ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਅੱਜ ਰਾਤ ਨੂੰ, ਮੀਂਹ ਦੇ ਕਿੰਨੇ ਕੁ ਚਾਂਸ ਨੇ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉੱਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ ਕਿ ਮੌਨਸੂਨ ਨੇ ਪੂਰੀ ਜਿਹੜੀ ਰਫਤਾਰ ਆ ਉਹ ਫੜੀ ਹੋਈ ਹੈ ਅਤੇ ਮੌਨਸੂਨ ਸਰਗਰਮ ਹੈ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਮੀਂਹ ਜਿਹੜੇ ਆ ਦਰਜ ਹੋ ਰਹੇ ਨੇ ਜੀ ਬੀਤੇ 3-4 ਦਿਨਾਂ ਤੋਂ, ਕਿਉਂਕਿ ਜਿਹੜਾ ਸਰਕੂਲੇਸ਼ਨ ਬਣਿਆ ਹੋਇਆ ਉਹ ਹੁਣ ਰਾਜਸਥਾਨ ਦੇ ਲਾਗੇ ਪਹੁੰਚ ਚੁੱਕਿਆ। ਰਾਜਸਥਾਨ ਹੁੰਦੇ ਹੋਏ ਨੇ ਅੱਗੇ ਲੰਘ ਜਾਣਾ, ਜਿਹਦੇ ਸਦਕਾ ਮੀਂਹ ਪੰਜਾਬ ਦੇ ਵਿੱਚ ਅਤੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਇਸ ਵੇਲੇ ਦੀਆਂ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਬੱਦਲਵਾਈ ਬਣੀ ਹੋਈ ਹੈ। ਕੁਝ ਖੇਤਰਾਂ ਦੇ ਵਿੱਚ ਬੱਦਲ ਐਕਟਿਵ ਲੈਵਲ 'ਤੇ ਬਣਿਆ ਹੋਇਆ, ਜਿਹੜਾ ਕਿ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਪਟਿਆਲੇ ਦੇ ਕੁਝ ਖੇਤਰ, ਸ੍ਰੀ ਤਰਨਤਾਰਨ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਜ਼ਿਆਦਾ ਐਕਟਿਵ ਹੈ। ਇੱਥੇ ਮੀਂਹ ਦਰਜ ਹੋ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਸੋ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲਣਗੇ ਕੱਲ੍ਹ ਤੜਕੇ ਸਵੇਰੇ। ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਹਲਕੇ ਤੋਂ ਲੈ ਕੇ ਦਰਮਿਆਨੀ ਝੱਟ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੀ ਹੈ। ਮੌਨਸੂਨ ਦੇ ਜਿਹੜੇ ਮੀਂਹ ਹੁੰਦੇ ਨੇ ਉਹ ਜ਼ਿਆਦਾਤਰ ਦੇਰ ਰਾਤ ਤੋਂ ਐਕਟਿਵ ਹੁੰਦੇ ਨੇ, ਯਾਨੀ ਕਿ ਰਾਤ ਨੂੰ 2-3 ਵਜੇ ਤੋਂ ਲੈ ਕੇ ਦੁਪਹਿਰ ਦੇ, ਯਾਨੀ ਕਿ ਦੂਜੇ ਦਿਨ ਦੁਪਹਿਰ ਦੇ 12 ਵਜੇ ਤੋਂ ਪਹਿਲਾਂ ਪਹਿਲਾਂ ਸਮਾਪਤੀ ਇਹਨਾਂ ਦੀ ਹੋ ਜਾਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਵੀ ਮੀਂਹ ਜਿਹੜੇ ਸ਼ਾਮ ਵੇਲੇ ਜਿਹੜੇ ਦਰਜ ਹੁੰਦੇ ਨੇ, ਰਾਤ ਦੇ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਜਿਹੜੇ ਹੁੰਦੇ ਨੇ, ਉਹ ਹਲਕੇ ਲੈਵਲ ਦੇ ਜਿਹੜੇ ਮੀਂਹ ਹੁੰਦੇ ਨੇ, ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਲੱਗ ਸਕਦੇ ਹੁੰਦੇ ਨੇ। ਸੋ ਇੱਦਾਂ ਹੀ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬੀਤੀ ਅੱਧੀ ਰਾਤ ਤੋਂ ਬਾਅਦ ਅੱਜ ਦੁਪਹਿਰ ਤੋਂ ਪਹਿਲਾਂ ਪਹਿਲਾਂ ਕਾਫੀ ਖੇਤਰਾਂ ਦੇ ਵਿੱਚ ਮੀਂਹ ਲੱਗੇ ਸੀ। ਦੁਪਹਿਰ ਤੋਂ ਬਾਅਦ ਵੀ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਜਿਹੜਾ ਵੇਖਣ ਨੂੰ ਮਿਲਿਆ। ਤੇ ਜੇਕਰ ਆਪਾਂ ਜ਼ਿਲ੍ਹੇਵਾਰ ਨਾਮ ਲਵਾਂਗੇ ਤਾਂ ਵੀਡੀਓ ਲੰਮੀ ਹੋ ਜਾਣੀ ਹੈ। ਕਾਫੀ ਖੇਤਰਾਂ ਤੱਕ ਅੱਜ ਮੀਂਹ ਪਹੁੰਚੇ ਨੇ, ਭਾਵੇਂ ਉਹ ਮਾਲਵੇ ਦੇ ਖੇਤਰ ਹੈ, ਪੱਛਮੀ ਮਾਲਵਾ, ਚਾਹੇ ਕੇਂਦਰੀ ਮਾਲਵਾ, ਦੁਆਬਾ, ਪੁਆਧ ਹੈ, ਬਹੁਤੇ ਖੇਤਰਾਂ ਦੇ ਵਿੱਚ ਅੱਜ ਮੀਂਹ ਲੱਗੇ ਨੇ। ਹਾਲਾਂਕਿ ਕੁਝ ਖੇਤਰ ਮੀਂਹ ਤੋਂ ਸੱਖਣੇ ਵੀ ਰਹੇ ਨੇ। ਕੱਲ੍ਹ ਤੜਕੇ ਸਵੇਰੇ ਹੁਣ ਕਹਾਣੀ ਜਾ ਚੁੱਕੀ ਹੈ। ਹਾਲਾਂਕਿ ਹੁਣ ਵੀ ਅਗਲੇ 2-3 ਘੰਟਿਆਂ ਦੇ ਵਿੱਚ ਮੀਂਹ ਐਕਟਿਵ ਨੇ ਅਤੇ ਹਲਕੇ ਦਰਮਿਆਨੇ ਮੀਂਹ ਲੱਗਣਗੇ, ਪਰ ਜਿਹੜਾ ਮੁੱਖ ਤੌਰ 'ਤੇ ਮੀਂਹ ਹੁਣ ਅੱਧੀ ਰਾਤ ਤੋਂ ਬਾਅਦ ਕੱਲ੍ਹ ਤੜਕੇ ਸਵੇਰੇ ਲੱਗਣਗੇ, ਆਸਾਰ ਮੋਟੇ ਤੌਰ 'ਤੇ ਮਾਲਵੇ ਦੇ ਬਹੁਤੇ ਜ਼ਿਲ੍ਹੇ ਅਤੇ ਦੁਆਬਾ ਦੇ ਪੁਆਧ ਖੇਤਰ ਦੇ ਨੇ। ਇਹਨਾਂ ਖੇਤਰਾਂ ਦੇ ਵਿੱਚ ਮੀਂਹ ਕੱਲ੍ਹ ਫਿਰ ਤੋਂ ਬੱਦਲ ਐਕਟਿਵ ਹੋਏਗਾ ਅਤੇ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਮੁੜ ਤੋਂ ਜਿਹੜੇ ਮੀਂਹ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਸੋ ਮੌਸਮ ਵਿਭਾਗ ਨੇ ਅਲਰਟ ਜਿਹੜਾ ਆ ਯੈਲੋ ਅਲਰਟ ਜਾਰੀ ਕੀਤਾ ਹੋਇਆ ਜੀ। ਆਉਂਦੇ ਦਿਨਾਂ ਤੱਕ ਮੀਂਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹਿਣ ਦਾ ਅਨੁਮਾਨ ਹੈ, ਕਿਉਂਕਿ ਮੌਨਸੂਨ ਹੈ। ਮੌਨਸੂਨ ਬਹੁਤੇ ਖੇਤਰਾਂ ਦੇ ਵਿੱਚ ਚੰਗੇ ਮੀਂਹ ਵਰਾਉਂਦਾ ਹੁੰਦਾ ਜਦੋਂ ਮੌਨਸੂਨ ਦਾ ਸੀਜ਼ਨ ਹੁੰਦਾ, ਇਸ ਲਈ ਆਉਂਦੇ ਦਿਨਾਂ ਦੇ ਵਿੱਚ ਮੀਂਹ ਜਿਹੜੇ ਆ ਜਾਰੀ ਰਹਿਣ ਦਾ ਅਨੁਮਾਨ ਹੈ। ਬਾਕੀ ਅਸੀਂ ਲਾਈਵ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਪੁਆਧ ਖੇਤਰ, ਦੁਆਬੇ ਦੇ ਕੁਝ ਖੇਤਰ, ਮਾਲਵੇ ਦੇ ਲਗਭਗ ਸਾਰੇ ਜ਼ਿਲ੍ਹੇ, ਭਾਵੇਂ ਪੱਛਮੀ ਮਾਲਵਾ, ਪੂਰਬੀ ਮਾਲਵਾ, ਦੱਖਣ ਪੱਛਮੀ ਮਾਲਵਾ ਅਤੇ ਕੁਝ ਮਾਝੇ ਦੇ ਖੇਤਰ ਤਿਆਰ ਰਹਿਣ। ਇੱਥੇ ਤੜਕੇ ਸਵੇਰੇ ਮੁੜ ਤੋਂ ਝੱਟ ਮੀਂਹਾਂ ਦੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਧੰਨਵਾਦ।